ਕੱਚੇ ਅੰਬਾਂ ਦੀ ਇਹ ਖੱਟੀ ਮਿੱਠੀ ਮਸਾਲੇਦਾਰ ਤੇ ਚਟਪਟੀ ਚਟਨੀ ਨੂੰ ਤੁਸੀਂ ਇਸ ਸੀਜ਼ਨ 'ਚ ਇੱਕ ਵਾਰੀ ਬਣਾਓ ਤੇ ਪੂਰਾ ਸਾਲ ਖਾਓ। ਇਹਦੇ ਵਿੱਚ ਨਾ ਹੀ ਤੇ ਕੋਈ ਪ੍ਰੀਜ਼ਰਵੇਟਿਵ ਪੈਂਦਾ ਹੈ ਤੇ ਨਾ ਹੀ ਕੋਈ ਕਲਰ, ਫਿਰ ਵੀ ਇੰਨੀ ਵਧੀਆ ਤੇ ਲੰਬੇ ਟਾਈਮ ਤੱਕ ਚੱਲਣ ਵਾਲੀ ਇਹ ਚਟਨੀ ਬਣ ਕੇ ਤਿਆਰ ਹੁੰਦੀ ਹੈ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਮੈਂ ਇੰਦਰਜੀਤ ਕੌਰ, Punjabi Veg Masala ਵਿੱਚ ਤੁਹਾਡਾ ਸਵਾਗਤ ਹੈ। ਤੇ ਆਓ ਹੁਣ ਮਜ਼ੇਦਾਰ ਚਟਨੀ ਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਤੇ ਖੱਟੀ ਮਿੱਠੀ ਚਟਪਟੀ ਮਸਾਲੇਦਾਰ ਚਟਨੀ ਨੂੰ ਬਣਾਉਣ ਵਾਸਤੇ ਮੈਂ ਇੱਥੇ ਲਏ ਨੇ 1 ਕਿਲੋ ਕੱਚੇ ਅੰਬ। ਤੇ ਅੰਬਾਂ ਨੂੰ ਨਾ ਮੈਂ ਚੰਗੀ ਤਰ੍ਹਾਂ ਧੋ ਲਿਆ ਤੇ ਧੋ ਕੇ ਸੁਕਾ ਵੀ ਲਿਆ। ਤੇ ਮੈਂ ਇਹ ਵਾਲੇ ਅੰਬ ਲਏ ਨੇ ਇਸ ਤਰ੍ਹਾਂ ਦੇ, ਇਹਨਾਂ ਨੂੰ ਤੋਤਾਪੁਰੀ ਅੰਬ ਕਹਿੰਦੇ ਨੇ। ਤੇ ਇਹ ਜਿਹੜੇ ਨਾ ਖੱਟੇ ਘੱਟ ਹੁੰਦੇ ਨੇ, ਤੇ ਤੁਹਾਨੂੰ ਜਿਹੜੇ ਵੀ ਅੰਬ ਮਿਲਣ ਈਜ਼ੀਲੀ ਉਹਨਾਂ ਨਾਲ ਤੁਸੀਂ ਇਹ ਚਟਨੀ ਬਣਾ ਸਕਦੇ ਹੋ। ਤੇ ਹੁਣ ਸਭ ਤੋਂ ਪਹਿਲਾਂ ਆਪਾਂ ਅੰਬਾਂ ਨੂੰ ਛਿੱਲਾਂਗੇ। ਤੇ ਅੱਜ ਕੱਲ੍ਹ ਤਾਂ ਮਾਰਕੀਟ ਵਿੱਚ ਖੂਬ ਕੱਚੇ ਅੰਬ ਆਏ ਹੋਏ ਨੇ, ਕੱਚੇ ਵੀ ਆਏ ਹੋਏ ਨੇ, ਪੱਕੇ ਵੀ ਆਏ ਹੋਏ ਨੇ, ਕਿਉਂਕਿ ਇਹਨਾਂ ਦਾ ਸੀਜ਼ਨ ਹੈ। ਇਸ ਕਰਕੇ ਇਹ ਸੀਜ਼ਨ ਤੁਸੀਂ ਕੱਚੇ ਅੰਬਾਂ ਨਾਲ ਇਹ ਚਟਨੀ ਜ਼ਰੂਰ ਬਣਾਓ। ਬਸ ਇਸੇ ਤਰ੍ਹਾਂ ਹੀ ਮੈਂ ਸਾਰੇ ਅੰਬ ਛਿੱਲ ਲਏ ਨੇ ਤੇ ਹੁਣ ਆਪਾਂ ਇਹਨਾਂ ਨੂੰ ਕੱਦੂਕਸ ਕਰਾਂਗੇ। ਤੇ ਕੱਦੂਕਸ ਜਿਹੜਾ ਆਪਾਂ ਲੈਣਾ ਹੈ ਨਾ, ਉਹ ਇਸ ਤਰ੍ਹਾਂ ਦਾ ਥੋੜਾ ਮੋਟੇ ਵਾਲਾ ਲੈਣਾ ਹੈ, ਤਾਂ ਕਿ ਜਦੋਂ ਆਪਾਂ ਅੰਬ ਕੱਦੂਕਸ ਕਰੀਏ ਨਾ ਤੇ ਜਿਹੜੇ ਅੰਬਾਂ ਦੇ ਰੇਸ਼ੇ ਆਣੇ ਨਾ ਉਹ ਥੋੜੇ ਮੋਟੇ-ਮੋਟੇ ਆਣ ਤੇ ਫਿਰ ਚਟਨੀ ਵਧੀਆ ਲੱਗਦੀ ਹੈ। ਬਰੀਕ ਵਾਲਾ ਆਪਾਂ ਨਹੀਂ ਲੈਣਾ ਇੱਥੇ, ਜੇ ਮੋਟਾ ਨਾ ਹੋਵੇ ਤਾਂ ਮੀਡੀਅਮ ਵਾਲਾ ਲੈ ਲਓ, ਪਰ ਬਰੀਕ ਨਹੀਂ ਲੈਣਾ। ਤੇ ਇਹ ਗੱਲ ਦਾ ਖਾਸ ਧਿਆਨ ਰੱਖਿਓ ਕਿ ਇਹ ਚਟਨੀ ਜਿਹੜੀ ਹੈ ਨਾ, ਨਾ ਤੇ ਕਿਸੇ ਲੋਹੇ ਦੇ ਭਾਂਡੇ 'ਚ ਬਣਾਉਣੀ ਹੈ ਤੇ ਨਾ ਹੀ ਐਲੂਮੀਨੀਅਮ ਦੇ, ਇਹਨੂੰ ਸਟੀਲ ਦੇ ਭਾਂਡੇ ਵਿੱਚ ਬਣਾਓ। ਤੇ ਮੈਂ ਜਿਹੜੀ ਕੜਾਈ ਵਿੱਚ ਬਣਾਉਣੀ ਹੈ ਨਾ, ਮੈਂ ਉਹਦੇ ਵਿੱਚ ਹੀ ਕੱਦੂਕਸ ਕਰ ਲਏ ਨੇ ਸਾਰੇ ਅੰਬ। ਤੇ ਇੱਥੇ ਆਪਾਂ ਜਿਹੜੇ 1 ਕਿਲੋ ਕੱਚੇ ਅੰਬ ਲਏ ਸੀ ਨਾ, ਉਹ ਛਿੱਲਣ ਤੋਂ ਬਾਅਦ, ਕੱਦੂਕਸ ਕਰਨ ਤੋਂ ਬਾਅਦ ਤੇ ਗਿਟਕਾਂ ਵੱਖਰੀਆਂ ਕਰਨ ਤੋਂ ਬਾਅਦ ਕਰੀਬ 800 850 ਗ੍ਰਾਮ ਰਹਿ ਗਏ ਨੇ। ਤੇ ਜਿੰਨੇ ਕੱਦੂਕਸ ਕੀਤੇ ਹੋਏ ਅੰਬ ਹੁੰਦੇ ਨੇ ਨਾ, ਉਹਨੇ ਤੋਂ ਥੋੜਾ ਜਿਹਾ ਘੱਟ ਆਪਾਂ ਮਿੱਠਾ ਇਹਦੇ 'ਚ ਪਾਣਾ, ਯਾਨੀ ਕਿ 800 850 ਗ੍ਰਾਮ ਹੈਗੇ ਨੇ ਤੇ ਮੈਂ 700 ਗ੍ਰਾਮ ਮਿੱਠਾ ਇਹਦੇ ਵਿੱਚ ਪਾਉਣ ਲੱਗੀ ਹਾਂ। ਤੇ ਅੱਜ ਮੈਂ ਚਟਨੀ ਵਿੱਚ ਮਿਠਾਸ ਵਾਸਤੇ ਚੀਨੀ ਦੀ ਜਗ੍ਹਾ ਇਹ ਮਿਸ਼ਰੀ ਦੀ ਔਰ ਇਹ ਗੁੜ ਦੀ ਦੋਨਾਂ ਦੀ ਵਰਤੋਂ ਕਰਨ ਲੱਗੀ ਹਾਂ। ਦੋਨਾਂ ਨੂੰ ਮਿਲਾ ਕੇ ਚਟਨੀ ਬਣਾਵਾਂਗੀ। ਤੇ ਇਹ ਜਿਹੜੀ ਮਿਸ਼ਰੀ ਹੈ ਨਾ, ਇਹ ਮੈਂ ਧਾਗੇ ਵਾਲੀ ਮਿਸ਼ਰੀ ਯੂਜ਼ ਕਰ ਰਹੀ ਹਾਂ ਇਹਦੇ ਵਿੱਚ। ਇਹਨੂੰ ਪਹਿਲਾਂ ਮੋਟਾ-ਮੋਟਾ ਕੁੱਟਾਂਗੇ ਤੇ ਫਿਰ ਇਹਨੂੰ ਪੀਸ ਲਵਾਂਗੇ, ਕਿਉਂਕਿ ਜਿਹੜੀ ਮਿਸ਼ਰੀ ਹੈ ਨਾ, ਇਹ ਚੀਨੀ ਨਾਲੋਂ ਥੋੜੀ ਹੈਲਦੀ ਹੁੰਦੀ ਹੈ। ਤੁਸੀਂ ਚੀਨੀ ਦੀ ਵਰਤੋਂ ਵੀ ਕਰ ਸਕਦੇ ਹੋ। ਤੇ ਗੁੜ ਜਿਹੜਾ ਹੈ ਨਾ, ਇਹਨੂੰ ਮੈਂ ਬਰੀਕ ਵਾਲੇ ਕੱਦੂਕਸ ਨਾਲ ਨਾ ਕੱਦੂਕਸ ਕਰ ਲਿਆ, ਤੇ ਜਾਂ ਫਿਰ ਇਹਨੂੰ ਵੱਡੇ ਟੁਕੜੇ ਨੂੰ ਤੁਸੀਂ ਛੋਟਾ-ਛੋਟਾ ਕੁੱਟ ਵੀ ਸਕਦੇ ਹੋ। ਤੇ ਮਿਸ਼ਰੀ ਜਿਹੜੀ ਲਈ ਹੈ ਮੈਂ 400 ਗ੍ਰਾਮ ਲਈ ਹੈ ਤੇ ਜਿਹੜਾ ਗੁੜ ਹੈ ਇਹ 300 ਗ੍ਰਾਮ ਲਿਆ, ਤੇ ਟੋਟਲ ਹੋ ਗਿਆ 700 ਗ੍ਰਾਮ। ਤੇ ਇਹਨੂੰ ਹੁਣ ਮੈਂ ਮੋਟਾ-ਮੋਟਾ ਜਾਂ ਮਤਲਬ ਕਿ ਛੋਟੇ-ਛੋਟੇ ਟੁਕੜਿਆਂ 'ਚ ਕੁੱਟ ਕੇ ਤੇ ਮਿਕਸੀ ਦੇ ਗ੍ਰਾਈਂਡਰ ਜਾਰ 'ਚ ਇਹਨੂੰ ਕਰਕੇ ਤੇ ਪਾਊਡਰ ਬਣਾ ਲਵਾਂਗੀ। ਤੇ ਇੱਥੇ ਮੈਂ ਮਿਸ਼ਰੀ ਨੂੰ ਨਾ ਮਿਕਸੀ ਦੇ ਗ੍ਰਾਈਂਡਰ ਜਾਰ 'ਚ ਪਾ ਕੇ ਗ੍ਰਾਈਂਡ ਕਰਕੇ ਤੇ ਹੁਣ ਇਹਨੂੰ ਇਹ ਕੱਦੂਕਸ ਕੀਤੇ ਹੋਏ ਅੰਬਾਂ ਵਿੱਚ ਪਾ ਰਹੀ ਹਾਂ। ਤੇ ਪੀਸਣ ਤੋਂ ਬਾਅਦ ਨਾ ਇਹ ਮਿਸ਼ਰੀ ਨੂੰ ਮੈਂ ਕੱਪ ਨਾਲ ਨਾਪਿਆ, ਇਹ 2 ਕੱਪ ਤੋਂ ਥੋੜੀ ਜਿਹੀ ਉੱਪਰ ਹੈ। ਤੇ ਨਾਲ ਹੀ ਇਹ ਕੱਦੂਕਸ ਕੀਤਾ ਹੋਇਆ ਗੁੜ ਵੀ ਪਾ ਦੇਵਾਂਗੇ। ਤੇ ਹੁਣ ਇਹ ਗੁੜ ਔਰ ਮਿਸ਼ਰੀ ਨੂੰ ਇਹ ਕੱਚੇ ਅੰਬਾਂ ਦੇ ਵਿੱਚ ਮਿਕਸ ਕਰ ਦੇਵਾਂਗੇ। ਤੇ ਇਹ ਚਟਨੀ ਜਿਹੜੀ ਹੈ ਨਾ, ਤੁਸੀਂ ਚੀਨੀ ਨਾਲ ਵੀ ਬਣਾ ਸਕਦੇ ਹੋ ਤੇ ਕੱਲੇ ਗੁੜ ਨਾਲ ਵੀ ਬਣਾ ਸਕਦੇ ਹੋ ਜਾਂ ਕੱਲੀ ਮਿਸ਼ਰੀ ਨਾਲ ਵੀ ਬਣਾ ਸਕਦੇ ਹੋ, ਜਿਸ ਤਰ੍ਹਾਂ ਤੁਹਾਡਾ ਜੀ ਕਰਦਾ ਉਵੇਂ ਬਣਾ ਲਓ। ਮੈਂ ਅੱਜ ਇਹਨੂੰ ਮਿਸ਼ਰੀ ਔਰ ਗੁੜ ਨਾਲ ਮਿਕਸ ਕਰਕੇ ਬਣਾ ਰਹੀ ਹਾਂ, ਸਵਾਦ ਬਹੁਤ ਹੀ ਵਧੀਆ ਬਣਦਾ ਹੈ। ਬਸ ਇਸ ਤਰ੍ਹਾਂ ਘੋਲਣ ਤੋਂ ਬਾਅਦ ਹੁਣ ਆਪਾਂ ਇਹਨੂੰ ਢੱਕ ਕੇ ਰੱਖ ਦੇਵਾਂਗੇ।
ਤੇ 1 ਘੰਟਾ ਰੱਖਣ ਤੋਂ ਬਾਅਦ ਹੁਣ ਤੁਸੀਂ ਵੇਖ ਸਕਦੇ ਹੋ ਕਿ ਮਿਸ਼ਰੀ ਔਰ ਗੁੜ ਹੈ ਨਾ ਜਿਹੜਾ, ਉਹ ਚੰਗੀ ਤਰ੍ਹਾਂ ਘੁਲ ਗਿਆ ਹੈ। ਅੰਬਾਂ ਦਾ ਜਿਹੜਾ ਆਪਣਾ ਕੁਦਰਤੀ ਪਾਣੀ ਹੈ ਨਾ, ਉਹਦੇ ਵਿੱਚ ਹੀ ਇਹ ਘੁਲ ਕੇ ਵਧੀਆ ਜਿਹਾ ਚਾਸ਼ਨੀ ਵਰਗਾ ਬਣ ਗਿਆ। ਚਾਸ਼ਨੀ ਤਾਂ ਨਹੀਂ ਬਣੀ, ਪਰ ਇੱਕਦਮ ਉਸ ਤਰ੍ਹਾਂ ਹੀ ਘੁਲ ਗਿਆ। ਤੇ ਹੁਣ ਆਪਾਂ ਇਹਨਾਂ ਨੂੰ ਪਕਾਵਾਂਗੇ। ਤੇ ਇਹਨੂੰ ਪਕਾਉਣ ਵਾਸਤੇ ਨਾ ਕੜਾਈ ਨੂੰ ਗੈਸ ਤੇ ਚੜਾਵਾਂਗੇ, ਗੈਸ ਔਨ ਕਰਾਂਗੇ ਤੇ ਫੁੱਲ ਫਲੇਮ ਤੇ ਨਾ ਪਹਿਲਾਂ ਇੱਕ ਉਬਾਲਾ ਆਉਣ ਦਾ ਇੰਤਜ਼ਾਰ ਕਰਾਂਗੇ। ਤੇ ਇੱਥੇ ਵੇਖੋ ਜੀ, ਇਹਦੇ ਵਿੱਚ ਇੱਕ ਉਬਾਲਾ ਆ ਚੁੱਕਿਆ ਹੈ। ਤੇ ਹੁਣ ਕਰਾਂਗੇ ਆਪਾਂ ਗੈਸ ਦੀ ਫਲੇਮ ਨੂੰ ਮੀਡੀਅਮ, ਤੇ ਮੀਡੀਅਮ ਫਲੇਮ ਤੇ ਨਾ ਇਹਨੂੰ 5 ਮਿੰਟ ਤੱਕ ਪਕਾਵਾਂਗੇ, ਪਰ ਵਿੱਚ ਵਿੱਚ ਇਹਨੂੰ ਚਲਾਉਣਾ ਜ਼ਰੂਰ ਹੈ ਥੋੜੀ ਥੋੜੀ ਦੇਰ 'ਚ। ਤੇ 5 ਮਿੰਟ ਤੱਕ ਮੀਡੀਅਮ ਫਲੇਮ ਤੇ ਪਕਾਉਣ ਤੋਂ ਬਾਅਦ ਹੁਣ ਤੁਸੀਂ ਵੇਖ ਸਕਦੇ ਹੋ ਇਹ ਪਹਿਲੇ ਨਾਲੋਂ ਕਾਫੀ ਗਾੜੀ ਹੋ ਗਈ ਹੈ, ਕਿਉਂਕਿ ਘੁਲ ਤੇ ਉਦੋਂ ਹੀ ਗਈ ਸੀ ਇਹਦੇ ਵਿੱਚ ਮਿਸ਼ਰੀ ਕਿ ਜਦੋਂ ਆਪਾਂ ਇਹਨੂੰ 1 ਘੰਟਾ ਰੱਖਿਆ ਸੀ, ਹੈ ਨਾ। ਤੇ ਹੁਣ ਪੱਕ ਕੇ ਜਿਹੜੀ ਇਹਦੀ ਰੰਗਤ ਵੀ ਬਦਲ ਗਈ ਹੈ ਤੇ ਪਹਿਲੇ ਨਾਲੋਂ ਗਾੜੀ ਵੀ ਹੋ ਗਈ ਹੈ। ਤੇ ਰੰਗਤ ਤਾਂ ਬਦਲੇਗੀ ਕਿਉਂਕਿ ਇਹਦੇ 'ਚ ਮਿੱਠੇ ਦੀ ਪੱਤ ਚੜੇਗੀ ਤੇ ਇਹਦਾ ਕਲਰ ਵੀ ਬਦਲੇਗਾ ਤੇ ਇਹਦੇ ਤੇ ਚਮਕ ਵੀ ਆਏਗੀ। ਤੇ ਆ ਵੀ ਗਈ ਹੈ, ਤੁਸੀਂ ਦੇਖ ਸਕਦੇ ਹੋ। ਤੇ ਹਜੇ ਹੋਰ ਆਏਗੀ ਜਿਉਂ ਜਿਉਂ ਪੱਕੇਗੀ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਕੁਝ ਮਸਾਲੇ। ਤੇ ਚਟਨੀ ਦਾ ਵਧੀਆ ਜਿਹਾ ਰੰਗ ਦੇਣ ਵਾਸਤੇ ਨਾ ਆਪਾਂ ਇਹਦੇ ਵਿੱਚ ਦੋ ਮਸਾਲੇ ਪਾਵਾਂਗੇ, ਇੱਕ ਥੋੜੀ ਜਿਹੀ ਹਲਦੀ ਤੇ ਚਮਚ ਦਾ ਚੌਥਾ ਹਿੱਸਾ ਪਾਵਾਂਗੇ ਦੇਗੀ ਮਿਰਚ ਦਾ। ਇਹਦੇ ਨਾਲ ਕਲਰ ਬਹੁਤ ਹੀ ਵਧੀਆ ਆਏਗਾ ਚਟਨੀ ਦਾ, ਕਿਉਂਕਿ ਆਪਾਂ ਆਰਟੀਫਿਸ਼ੀਅਲ ਕਲਰ ਤੇ ਇਹਦੇ ਵਿੱਚ ਪਾਣਾ ਨਹੀਂ ਹੈ। ਤੇ ਇਹਨੂੰ ਹੁਣ ਆਪਾਂ ਘੋਲ ਦਵਾਂਗੇ। ਤੇ ਵੈਸੇ ਤੇ ਕੇਸਰ ਪਾ ਕੇ ਵੀ ਇਹਦਾ ਰੰਗ ਵਧੀਆ ਆ ਸਕਦਾ ਹੈ, ਪਰ ਅੱਜ ਮੈਂ ਹਲਦੀ ਪਾਈ ਹੈ। ਤੇ ਕੇਸਰ ਵਾਲਾ ਮੁਰੱਬਾ ਵੀ ਮੈਂ ਆਪਣੇ ਚੈਨਲ ਤੇ ਅਪਲੋਡ ਕੀਤਾ ਹੋਇਆ ਹੈ, ਉਹ ਵੀ ਤੁਸੀਂ ਵੇਖ ਸਕਦੇ ਹੋ। ਅੱਜ ਕੱਦੂਕਸ ਕਰਕੇ ਬਣਾਇਆ ਹੈ ਤੇ ਉਹ ਛੋਟੇ ਛੋਟੇ ਪੀਸਾਂ ਵਿੱਚ ਅੰਬਾਂ ਨੂੰ ਕੱਟ ਕੇ ਬਣਾਇਆ ਹੈ। ਉਹ ਤੁਸੀਂ ਬਹੁਤ ਪਸੰਦ ਕੀਤਾ ਹੈ ਤੇ ਇਹ ਵੀ ਤੁਹਾਨੂੰ ਬਹੁਤ ਹੀ ਪਸੰਦ ਆਏਗਾ। ਤੇ ਇਹਨੂੰ ਹਜੇ ਆਪਾਂ ਥੋੜਾ ਜਿਹਾ ਹੋਰ ਪਕਾਵਾਂਗੇ, ਕਿਉਂਕਿ ਹਜੇ ਥੋੜੀ ਜਿਹੀ ਪਤਲੀ ਹੈ। ਤੇ ਬਾਕੀ ਦੇ ਮਸਾਲੇ ਵੀ ਇਹਦੇ 'ਚ ਪਾ ਦਿੰਨੇ ਆ, ਬਸ ਜ਼ਿਆਦਾ ਦੇਰ ਨਹੀਂ ਹੈ ਇਹਨੂੰ ਪੱਕਣ ਵਿੱਚ। ਚਮਚ ਦਾ ਚੌਥਾ ਹਿੱਸਾ ਪਾਵਾਂਗੇ ਕਾਲਾ ਲੂਣ ਤੇ ਬਹੁਤ ਥੋੜਾ ਜਿਹਾ ਪਾਵਾਂਗੇ ਚਿੱਟਾ ਵਾਲਾ ਲੂਣ। ਇੱਕ ਛੋਟਾ ਚਮਚ ਭਰ ਕੇ ਪਾਵਾਂਗੇ ਸੌਂਫ ਦਾ ਪਾਊਡਰ, ਇੱਥੇ ਤੁਸੀਂ ਸਾਬਤ ਸੌਂਫ ਵੀ ਪਾ ਸਕਦੇ ਹੋ। ਤੇ ਅੱਧਾ ਛੋਟਾ ਚਮਚ ਪਾਵਾਂਗੇ ਭੁੰਨਿਆ ਹੋਇਆ ਜੀਰਾ ਪਾਊਡਰ ਤੇ ਬਹੁਤ ਥੋੜੀ ਜਿਹੀ ਪਾਵਾਂਗੇ ਪੀਸੀ ਹੋਈ ਕਾਲੀ ਮਿਰਚ। ਤੇ ਇਹਨਾਂ ਸਾਰਿਆਂ ਮਸਾਲਿਆਂ ਨੂੰ ਆਪਾਂ ਮਿਕਸ ਕਰ ਦਵਾਂਗੇ। ਤੇ ਚਮਚੇ ਦਾ ਚੌਥਾ ਹਿੱਸਾ ਨਾ ਆਪਾਂ ਇਹਦੇ ਵਿੱਚ ਕਲੌਂਜੀ ਵੀ ਪਾਵਾਂਗੇ ਤੇ ਅੱਧਾ ਚਮਚ ਪਾਵਾਂਗੇ ਕੁੱਟੀਆਂ ਹੋਈਆਂ ਇਲਾਇਚੀਆਂ। ਇਹ ਹਰੀ ਇਲਾਇਚੀ ਹੈ ਜਿਹੜੀ ਮੈਂ ਇਹਦੇ ਵਿੱਚ ਪਾਈ ਹੈ, ਇਹਨੂੰ ਪੀਸ ਕੇ ਵੀ ਪਾ ਸਕਦੇ ਹੋ, ਮੈਂ ਥੋੜੀ ਥੋੜੀ ਕੁੱਟ ਕੇ ਪਾਈ ਹੈ। ਇਲਾਇਚੀ ਦਾ ਫਲੇਵਰ ਇਹਦੇ ਵਿੱਚ ਬਹੁਤ ਹੀ ਵਧੀਆ ਆਉਂਦਾ ਹੈ। ਤੇ ਇਹ ਜਿਹੜੀ ਚਟਨੀ ਹੈ ਨਾ, ਇਸ ਤਰ੍ਹਾਂ ਵੀ ਖਾ ਸਕਦੇ ਹਾਂ, ਇਹਦੇ ਵਿੱਚ ਡਰਾਈ ਫਰੂਟਸ ਵੀ ਪਾ ਸਕਦੇ ਹਾਂ। ਤੇ ਮੈਂ ਇਹਦੇ ਵਿੱਚ ਥੋੜੇ ਜਿਹੇ ਡਰਾਈ ਫਰੂਟਸ ਪਾਉਣ ਲੱਗੀ ਹਾਂ। ਤੇ ਜਿਹੜੇ ਡਰਾਈ ਫਰੂਟਸ ਨੇ ਨਾ, ਉਹ ਤੁਸੀਂ ਆਪਣੇ ਸਵਾਦ ਦੇ ਮੁਤਾਬਿਕ ਕਿਹੜੇ ਵੀ ਪਾ ਸਕਦੇ ਹੋ ਤੇ ਉਹਨਾਂ ਦੀ ਕੁਆਂਟੀਟੀ ਵੀ ਆਪਣੇ ਹਿਸਾਬ ਨਾਲ ਲੈ ਸਕਦੇ ਹੋ। ਤੇ ਮੈਂ ਇਹਦੇ ਵਿੱਚ ਪਾਉਣ ਲੱਗੀ ਹਾਂ ਪਤਲਾ ਪਤਲਾ ਕੱਟਿਆ ਹੋਇਆ ਥੋੜਾ ਜਿਹਾ ਖੋਪਾ ਤੇ ਦੋ ਖਜੂਰਾਂ ਨੇ, ਸੌਰੀ ਖਜੂਰਾਂ ਨਹੀਂ, ਛੁਹਾਰੇ, ਜਿਨ੍ਹਾਂ ਨੂੰ ਮੈਂ ਪਤਲਾ ਬਰੀਕ ਕੱਟ ਲਿਆ। ਖਜੂਰਾਂ ਔਰ ਛੁਹਾਰੇ ਵਿੱਚ ਬੜਾ ਕਨਫਿਊਜ਼ ਹੋ ਜਾਂਦਾ ਹੈ। ਤੇ ਥੋੜੀ ਜਿਹੀ ਪਾ ਰਹੀ ਹਾਂ ਮੈਂ ਸੌਂਗੀ।
ਤੇ ਇਹਨਾਂ ਨੂੰ ਹੁਣ ਕਰ ਦਵਾਂਗੇ ਮਿਕਸ। ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ ਇੱਥੇ ਤੁਸੀਂ ਕੋਈ ਵੀ ਡਰਾਈ ਫਰੂਟਸ ਪਾ ਸਕਦੇ ਹੋ, ਬਿਨਾਂ ਡਰਾਈ ਫਰੂਟਸ ਦੇ ਵੀ ਬਣਾ ਸਕਦੇ ਹੋ, ਤਾਂ ਵੀ ਇਹ ਬਹੁਤ ਹੀ ਵਧੀਆ ਬਣਦੀ ਹੈ, ਸਵਾਦ ਲੱਗਦੀ ਹੈ ਬਹੁਤ। ਤੇ ਚਟਨੀ ਦੇਖੋ ਜੀ, ਹੁਣ ਤਕਰੀਬਨ ਤਕਰੀਬਨ ਤਿਆਰ ਹੀ ਹੋਣ ਵਾਲੀ ਹੈ। ਬਸ ਮੈਂ ਦਿਖਾਨੀ ਹੈ ਤੁਹਾਨੂੰ ਕਿ ਇਹਦੀ ਨਾ ਆਪਾਂ ਕੋਈ ਤਾਰ ਦੀ ਚਾਸ਼ਨੀ ਨਹੀਂ ਬਣਾਉਣੀ ਹੈ, ਬਸ ਥੋੜੀ ਚਿਪਚਿਪੀ ਜਿਹੀ ਹੋ ਜਾਵੇ। ਤੇ ਜੇ ਤੇ ਇੱਕ ਤਾਰ ਦੀ ਚਾਸ਼ਨੀ ਬਣਾਵਾਂਗੇ ਨਾ, ਤੇ ਠੰਡੀ ਹੋ ਕੇ ਬਹੁਤ ਗਾੜੀ ਹੋ ਜਾਏਗੀ ਤੇ ਹਾਰਡ ਜਿਹੀ ਹੋ ਜਾਏਗੀ, ਯਾਨੀ ਕਿ ਸਖਤ ਸਖਤ ਲੱਗੇਗੀ ਠੰਡੀ ਹੋਣ ਤੋਂ ਬਾਅਦ। ਤੇ ਇਸ ਕਰਕੇ ਇਹਨੂੰ ਆਪਾਂ ਇੱਕ ਤਾਰ ਦੀ ਚਾਸ਼ਨੀ ਬਣਾਉਣ ਤੋਂ ਪਹਿਲਾਂ ਹੀ ਬੰਦ ਕਰ ਦੇਣਾ। ਤੇ ਹੁਣ ਮੈਂ ਤੁਹਾਨੂੰ ਦਿਖਾਨੀ ਆ। ਤੇ ਹੁਣ ਆਪਾਂ ਇਹਨੂੰ ਚੈੱਕ ਕਰ ਲੈਂਦੇ ਆ। ਤੇ ਇੱਦਾਂ ਕੜਛੀ ਤੇ ਲੈ ਕੇ ਨਾ ਥੋੜੀ ਜੀ ਬਸ ਹੱਥ ਲੱਗਣ ਜੋਗੀ ਹੋ ਜਾਵੇ। ਤੇ ਇਹ ਦੇਖੋ, ਹਜੇ ਇੱਕ ਤਾਰ ਦੀ ਚਾਸ਼ਨੀ ਨਹੀਂ ਬਣੀ ਹੈ, ਪਰ ਇਹ ਥੋੜੀ ਜੀ ਸਟਿੱਕੀ ਜੀ, ਚਿਪਚਿਪੀ ਜੀ ਹੋ ਗਈ ਹੈ। ਤੇ ਇੰਨਾ ਹੀ ਆਪਾਂ ਇਹਨੂੰ ਰੱਖਣਾ ਹੈ ਬਸ, ਇਸ ਤੋਂ ਜ਼ਿਆਦਾ ਨਹੀਂ ਪਕਾਣਾ, ਨਹੀਂ ਤੇ ਇਹ ਠੰਡੀ ਹੋ ਕੇ ਹੋਰ ਗਾੜੀ ਹੋ ਜਾਏਗੀ। ਤੇ ਇਹਦੀ ਕੰਸਿਸਟੈਂਸੀ ਦੇਖੋ ਤੁਸੀਂ, ਇਸ ਤਰ੍ਹਾਂ ਦੀ ਰਹਿਣੀ ਚਾਹੀਦੀ ਹੈ। ਤੇ ਇੱਥੇ ਗੈਸ ਦੀ ਫਲੇਮ ਨੂੰ ਕਰ ਦੇਵਾਂਗੇ ਆਪਾਂ ਬੰਦ। ਤੇ ਸਾਡੀ ਬਹੁਤ ਹੀ ਵਧੀਆ ਕੱਚੇ ਅੰਬਾਂ ਦੀ ਖੱਟੀ ਮਿੱਠੀ ਚਟਪਟੀ ਮਸਾਲੇਦਾਰ ਚਟਨੀ ਖੱਟੀ ਮਿੱਠੀ ਬਣ ਕੇ ਤਿਆਰ ਹੈ। ਚਟਨੀ ਬਹੁਤ ਹੀ ਵਧੀਆ ਬਣੀ ਹੈ। ਇਹ ਚਟਨੀ ਨੂੰ ਤੁਸੀਂ ਆਪਣੇ ਘਰ ਜ਼ਰੂਰ ਬਣਾਓ, ਤੁਹਾਨੂੰ ਬਹੁਤ ਪਸੰਦ ਆਏਗੀ। ਤੇ ਇੱਥੇ ਤੁਸੀਂ ਦੇਖ ਸਕਦੇ ਹੋ, ਬਿਨਾਂ ਕਲਰ, ਬਿਨਾਂ ਪ੍ਰੀਜ਼ਰਵੇਟਿਵ ਤੋਂ ਬਹੁਤ ਹੀ ਵਧੀਆ ਚਟਨੀ ਬਣ ਕੇ ਤਿਆਰ ਹੋਈ ਹੈ। ਤੇ ਵੇਖੋ ਜੀ, ਇੱਕਦਮ ਨਰਮ ਨਰਮ ਤੇ ਵਧੀਆ ਜਿਹੇ ਲੱਛੇਦਾਰ ਚਟਨੀ ਬਣ ਕੇ ਤਿਆਰ ਹੋਈ ਹੈ, ਬਹੁਤ ਹੀ ਵਧੀਆ। ਇਹਦੇ ਵਿੱਚ ਨਾ ਆਪਾਂ ਐਕਸਟਰਾ ਪਾਣੀ ਦੀ ਵਰਤੋਂ ਵੀ ਨਹੀਂ ਕੀਤੀ ਹੈ, ਅੰਬੀਆਂ ਦੇ ਯਾਨੀ ਕਿ ਕੱਚੇ ਅੰਬਾਂ ਦੇ ਆਪਣੇ ਪਾਣੀ ਵਿੱਚ ਹੀ ਇਹ ਵਧੀਆ ਪੱਕ ਗਈ ਹੈ। ਤੇ ਇਹ ਚਟਨੀ ਨੂੰ ਬਣਾ ਕੇ ਤੁਸੀਂ ਟਿਫਨ 'ਚ ਪੈਕ ਕਰੋ, ਸਫ਼ਰ 'ਚ ਲਿਜਾਓ, ਬਹੁਤ ਸਵਾਦ ਲੱਗਦੀ ਹੈ। ਬ੍ਰੈਡ ਦੇ ਉੱਤੇ ਜੈਮ ਦੀ ਤਰ੍ਹਾਂ ਲਗਾਓ ਤੇ ਭਾਵੇਂ ਪੂੜੀਆਂ ਨਾਲ ਤੇ ਪਰੌਂਠੇ ਨਾਲ ਖਾਓ। ਤੇ ਜਦੋਂ ਚਟਨੀ ਚੰਗੀ ਤਰ੍ਹਾਂ ਠੰਡੀ ਹੋ ਜਾਵੇ ਨਾ, ਉਦੋਂ ਇਹਨੂੰ ਇੱਕ ਸਾਫ਼ ਤੇ ਸੁੱਕੇ ਕੱਚ ਦੇ ਮਰਤਬਾਨ ਵਿੱਚ ਭਰ ਕੇ ਸਟੋਰ ਕਰਕੇ ਰੱਖ ਲਵੋ। ਜਦ ਤੱਕ ਤੇ ਅੰਬਾਂ ਦਾ ਸੀਜ਼ਨ ਹੈਗਾ, ਜਦ ਤੱਕ ਤੇ ਤਾਜ਼ੀ ਬਣਾਓ, ਤਾਜ਼ੀ ਖਾਓ। ਤੇ ਜਦੋਂ ਸੀਜ਼ਨ ਖਤਮ ਹੋ ਜਾਏਗਾ, ਬਾਅਦ ਵਿੱਚ ਇੱਕ ਸਾਲ ਵਾਸਤੇ ਇਹਨੂੰ ਸਟੋਰ ਕਰਕੇ ਰੱਖ ਸਕਦੇ ਹੋ। ਤੇ ਜਦੋਂ ਜੀ ਕਰੇ ਜਾਰ ਚੋਂ ਕੱਢੋ ਤੇ ਖਾਓ, ਪਰ ਜਿਹੜੇ ਚਮਚ ਨਾਲ ਕੱਢਣਾ ਹੈ ਨਾ, ਉਹ ਚਮਚ ਵੀ ਇੱਕਦਮ ਸਾਫ਼ ਤੇ ਸੁੱਕਾ ਹੋਣਾ ਚਾਹੀਦਾ। ਇਹੋ ਜਿਹੀ ਗਰਮੀ ਦੇ ਵਿੱਚ ਜੇ ਕਦੀ ਦਾਲ ਸਬਜ਼ੀ ਬਣਾਉਣ ਦਾ ਮਨ ਨਾ ਕਰੇ ਨਾ, ਤੇ ਬਸ ਇਹ ਚਟਨੀ ਦੇ ਨਾਲ ਪੂੜੀ, ਪਰਾਂਠੇ ਜਾਂ ਬ੍ਰੈਡ ਖਾ ਸਕਦੇ ਹੋ। ਤੇ ਬੱਚਿਆਂ ਨੂੰ ਇਹ ਚਟਨੀ ਬ੍ਰੈਡ ਦੇ ਉੱਤੇ ਜੈਮ ਵਾਂਗੂ ਲਾ ਕੇ ਦਿਓ, ਉਹਨਾਂ ਨੂੰ ਤੇ ਬਹੁਤ ਪਸੰਦ ਆਏਗੀ। ਬੱਚਿਆਂ ਨੂੰ ਕੀ, ਇਹ ਤਾਂ ਵੱਡਿਆਂ ਨੂੰ ਵੀ ਬਹੁਤ ਹੀ ਪਸੰਦ ਆਏਗੀ। ਤੇ ਮੈਂ ਤੇ ਬਈ ਅੱਜ ਇਹਨੂੰ ਮਿੱਸੀ ਰੋਟੀ ਨਾਲ ਖਾਵਾਂਗੀ, ਤੇ ਤੁਸੀਂ ਕਾਹਦੇ ਨਾਲ ਖਾਓਗੇ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ।